ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਣਾ ਹੈਗਾ ਮੈਚਿੰਗ ਸੂਟ ਹੈ ਜੀ ਤੇ ਆਹ ਵਾਲੀ ਹੈਗੀ ਸਲਵਾਰ ਤੇ ਪ੍ਰਿੰਟਡ ਸੀ ਕਮੀਜ਼ ਤੇ ਇਹਦੇ ਤੇ ਆਪਾਂ ਆਹ ਵਾਲੀ ਲੈਸ ਲਾਉਣੀ ਹੈ, ਨਾਲ ਦੀ ਲੈਸ ਆ, ਕਿਉਂਕਿ ਜ਼ਿਆਦਾ ਕਲਰ ਨਹੀਂ ਸੀ, ਉਹਨਾਂ ਨੇ ਨਾਲ ਦੀ ਲੈਸ ਲਿਆਂਦੀ ਹੈ। ਜਿਸ ਤਰ੍ਹਾਂ ਅਗਲੇ ਨੇ ਕਿਹਾ ਆਪਾਂ ਉਸੇ ਤਰ੍ਹਾਂ ਡਿਜ਼ਾਈਨ ਕਰ ਦਾਂਗੇ। ਠੀਕ ਆ ਜੀ। ਇੱਕ ਵਾਰ ਤਾਂ ਆਹ ਵਾਲੀ ਹੈਗੀ ਆ ਜਾਲੀ ਵਾਲੀ ਲੈਸ ਤੇ ਇੱਕ ਬਰੀਕ ਲੈਸ ਆ, ਇਹਦੇ ਨਾਲ ਲਾ ਕੇ ਆਪਾਂ ਡਿਜ਼ਾਈਨ ਕਰਨਾ ਸੂਟ ਨੂੰ। ਤੇ ਆਹ ਆਪਾਂ ਬੁਕਰਮ ਆ ਜਿਹੜੀ ਉਹ ਕੱਪੜੇ ਤੇ ਲਾ ਲਈ। ਸਭ ਤੋਂ ਪਹਿਲਾਂ ਇਸ ਤਰ੍ਹਾਂ ਮੂਹਰੀ ਤੇ ਲਾ ਲਾਂਗੇ ਬੁਕਰਮ, ਜਿਸ ਤਰ੍ਹਾਂ ਆਪਾਂ ਆਮ ਸਲਵਾਰ ਤੇ ਲਾਉਣੇ ਆ ਉਸੇ ਤਰ੍ਹਾਂ ਹੀ ਲਾਵਾਂਗੇ ਇਹਨੂੰ। ਇਸ ਤਰ੍ਹਾਂ ਲਾ ਲਿਆ। ਹੁਣ ਇਹਨੂੰ ਮੋੜ ਕੇ ਨਾ ਇਹਦੇ ਉੱਪਰ ਇੱਕ ਸਿਲਾਈ ਲਾ ਦਿੰਨੇ ਆ ਬਰੀਕ ਬਖੀ ਨਾਲ। ਇਸ ਤਰ੍ਹਾਂ ਲਾ ਲਈ ਸਿਲਾਈ। ਹੁਣ ਦੂਸਰੇ ਪੌਂਚੇ ਤੇ ਵੀ ਇਸੇ ਤਰ੍ਹਾਂ ਲਾ ਆਪਾਂ ਨਾ ਦੋਨਾਂ ਪੌਂਚਿਆਂ ਤੇ ਬੁਕਰਮ ਲਾ ਲਈ, ਇਸ ਤਰ੍ਹਾਂ ਮੋੜ ਲਿਆ। ਹੁਣ ਪੁੱਠਾ ਪਾਸਾ ਕਰ ਲਿਆ ਤੇ ਆਪਾਂ ਬੁਕਰਮ ਦੇ ਨਾਲੋਂ ਜਿੰਨਾ ਕੱਪੜਾ ਵਿੱਚ ਦੇਣਾ ਓਨਾ ਦੇ ਕੇ ਅੱਧਾ ਅੱਧਾ ਇੰਚ ਸਪੇਸ ਦੇ ਕੇ ਕਟਿੰਗ ਕਰਾਂਗੇ ਇੱਥੋਂ, ਜਾਣੀ ਕਿ ਆ ਦੇਖੋ ਇੰਨਾ। ਹੁਣ ਆਪਾਂ ਇਹਦੇ ਨਾਲ ਲਾਵਾਂਗੇ ਲੈਸ। ਇਸ ਤਰ੍ਹਾਂ ਲੈਸ ਲੈਣੀ ਹੈ, ਇੱਥੇ ਰੱਖ ਲਾਂਗੇ। ਲੈਸ ਆਪਾਂ ਸਿੱਧੀ ਰੱਖਾਂਗੇ ਉੱਪਰ। ਹੁਣ ਇਹਦੇ ਉੱਤੇ ਲਾ ਦਾਂਗੇ ਆਪਾਂ ਇਸ ਤਰ੍ਹਾਂ ਸਿਲਾਈ ਇੱਕ ਵਾਰੀ। ਇੱਥੋਂ ਕਰ ਦਾਂਗੇ ਆਪਾਂ ਕਟਿੰਗ। ਠੀਕ ਆ, ਇਸ ਤਰ੍ਹਾਂ ਲੱਗ ਗਈ ਆਪਣੀ ਲੈਸ। ਹੁਣ ਜਿਹੜਾ ਆਹ ਵਾਲਾ ਆਪਣਾ ਕੱਪੜਾ ਹੈਗਾ ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਮੋੜਾਂਗੇ।
ਜਿੰਨਾ ਜਿੰਨਾ ਆਪਣਾ ਲੈਸ ਹੈਗੀ ਜਿੱਥੋਂ ਤੱਕ, ਉੱਥੋਂ ਤੱਕ ਇਸ ਤਰ੍ਹਾਂ ਇਹਦੇ ਉੱਪਰ ਮੋੜ ਲਾਂਗੇ। ਇਸ ਤਰ੍ਹਾਂ ਹੁਣ ਕੱਪੜਾ ਮੋੜਦੇ ਹੋਏ ਜਿੱਥੋਂ ਤੱਕ ਆਪਣੀ ਲੈਸ ਆ, ਉਹਦੇ ਉੱਪਰ ਚੰਗੀ ਤਰ੍ਹਾਂ ਕੱਪੜਾ ਪੱਕ ਕਰਦੇ ਹੋਏ ਸਿਲਾਈ ਲਾ ਲਾਂਗੇ ਆਪਾਂ। ਇਸ ਤਰ੍ਹਾਂ ਨਾ ਆਪਾਂ ਹੁਣ ਲੈਸ ਲਾ ਲਈ ਇੱਕ ਵਾਰੀ। ਹੁਣ ਇਹਨੂੰ ਆਹ ਵਾਲਾ ਆਪਾਂ ਲੈਣਾ ਪੌਂਚਾ, ਸਲਵਾਰ ਲੈਣੀ ਜਾਣੀ ਕਿ, ਤੇ ਇਹਦੇ ਨਾਲ ਇਹਨੂੰ ਜੋੜ ਦੇਣਾ। ਇਸ ਤਰ੍ਹਾਂ ਲੈਸ ਵਾਲਾ ਪਾਸਾ ਆਪਣਾ ਪੁੱਠਾ ਹੋਊਗਾ, ਕੱਪੜਾ ਆਪਣਾ ਸਲਵਾਰ ਵਾਲਾ ਸਿੱਧਾ ਹੋਊਗਾ, ਠੀਕ ਆ। ਹੁਣ ਇਹਦੇ ਉੱਪਰ ਲਾ ਦਾਂਗੇ ਆਪਾਂ ਦੱਬਵੀਂ ਸਿਲਾਈ। ਹੁਣ ਆਹ ਵਾਲੀ ਹੈਗੀ ਆਪਣੀ ਲੈਸ ਜਿਹੜੀ, ਇਹਨੂੰ ਆਪਾਂ ਨਾ ਥੋੜੀ ਜਿਹੀ ਸਪੇਸ ਤੇ ਇਸ ਤਰ੍ਹਾਂ ਰੱਖ ਦਾਂਗੇ, ਉੱਪਰ ਵੱਲ ਨੂੰ ਮੂੰਹ ਕਰਕੇ ਅੰਦਾਜ਼ੇ ਨਾਲ ਹੀ ਰੱਖ ਦਾਂਗੇ, ਆਪਾਂ ਨਿਸ਼ਾਨ ਨਹੀਂ ਲਾਉਂਦੇ। ਫਾਲਤੂ ਲੈਸ ਕਰ ਦਾਂਗੇ ਕਟਿੰਗ। ਉੱਪਰ ਵੱਲ ਨੂੰ ਮੂੰਹ ਕਰਕੇ ਰੱਖੀਏ ਜੀ ਆਪਾਂ, ਲੈਸ ਆਪਣੀ ਪੁੱਠੀ ਆ, ਸਲਵਾਰ ਆਪਣੀ ਸਿੱਧੀ ਹੈ।
ਹੁਣ ਇਹਨੂੰ ਆਪਾਂ ਇਸ ਤਰ੍ਹਾਂ ਹੇਠਾਂ ਵੱਲ ਨੂੰ ਮੋੜ ਦਾਂਗੇ। ਉੱਤੇ ਇਹਦੇ ਕੱਪੜਾ ਕਰਦਾ ਆ ਜਾਊਗਾ, ਇਹਦੇ ਉੱਪਰ ਸਿਲਾਈ ਲਾ ਦਾਂਗੇ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੇ ਪੌਂਚੇ ਤੇ ਲਾ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਣੇ ਆ। ਆ ਜੀ ਆਪਣਾ ਨਾ ਸਲਵਾਰ ਦਾ ਡਿਜ਼ਾਈਨ ਆ ਬਣ ਕੇ ਤਿਆਰ ਆ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਮੂਹਰੀਆਂ ਵੀ ਬਣਾ ਲਈਆਂ, ਮੜ ਲਈਆਂ ਤੇ ਸਲਵਾਰ ਦੇ ਲੈਸ ਵੀ ਲੱਗ ਗਈ, ਦੂਸਰੇ ਪਾਸੇ ਵੀ ਲਾ ਲਈ। ਇੱਕ ਤੇ ਤੁਹਾਨੂੰ ਦਿਖਾਤਾ ਸੀ ਪਹਿਲਾਂ, ਜੇ ਦੋਨਾਂ ਦੇ ਦਿਖਾਉਣੇ ਆ ਜੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ, ਫਿਰ ਮੇਰੀਆਂ ਭੈਣਾਂ ਇੰਨੀ ਵੀਡੀਓ ਲੰਬੀ ਵੇਖਦੀਆਂ ਨਹੀਂ। ਠੀਕ ਆ ਜੀ, ਇੱਧਰ ਵੀ ਤੁਸੀਂ ਦੇਖੋ, ਦੋਨਾਂ ਮੂਹਰੀਆਂ ਨੂੰ ਆਪਾਂ ਮੜ ਵੀ ਲਿਆ ਤੇ ਲੈਸ ਵੀ ਆਪਣੀ ਲੱਗ ਗਈ। ਠੀਕ ਹੈ ਜੀ, ਇਸ ਤਰ੍ਹਾਂ ਆਪਣਾ ਦੋਨਾਂ ਮੂਹਰੀਆਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਸ ਨੂੰ ਡਿਜ਼ਾਈਨ ਨੂੰ ਬਣਾਉਣ ਵਾਸਤੇ ਤੁਸੀਂ ਸਲਵਾਰ ਦੀ ਲੰਬਾਈ ਹੈ, ਜੇ ਤਾਂ ਤੁਸੀਂ ਪੂਰੀ ਸਲਵਾਰ ਕਟਿੰਗ ਕਰਦੇ ਹੋ ਫਿਰ ਤਾਂ 1 ਇੰਚ ਵੱਧ ਰੱਖ ਲਓ। ਜੇ ਤੁਸੀਂ ਉੱਪਰੋਂ ਹਜੇ ਕਾਟ ਨਹੀਂ ਪਾਈ, ਮੈਂ ਥੋੜੀ ਜਿਹੀ ਲੰਬਾਈ ਜ਼ਿਆਦਾ ਰੱਖ ਕੇ ਫਿਰ ਡਿਜ਼ਾਈਨ ਬਣਾ ਲੈਂਦੀ ਆ, ਫਿਰ ਕਾਟ ਪਾਉਂਗੀ ਹੁਣ ਉੱਤੋਂ। ਠੀਕ ਹੈ ਜੀ, ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।